ਕੀ ਅਸੀਂ ਹੜ੍ਹਾਂ ਬਾਰੇ ਓਨੇ ਸੈਂਸਿਟਿਵ ਹਾਂ ਜਿੰਨੀ ਤੇਜ਼ੀ ਦੇ ਨਾਲ ਇਹ ਲੋਕਾਂ ਦਾ ਨੁਕਸਾਨ ਕਰਦੇ ਹੈ? ਇਕੱਲੇ ਬਿਆਨ ਦੇ ਕੇ, ਹੈਲੀਕਾਪਟਰ ਤੋਂ ਉੱਪਰੋਂ ਨਿਗਾਹ ਮਾਰ ਕੇ ਕਿ ਕਿੱਥੇ ਕਿੱਥੇ ਪਾਣੀ ਜ਼ਿਆਦਾ ਆਇਆ ਹੈ, ਜਾਂ ਦੋ ਚਾਰ ਰਾਜਨੀਤਿਕ ਨੇਤਾ ਜਿਹੜੇ ਕਿਸ਼ਤੀ ਦੇ ਵਿੱਚ ਬੈਠ ਕੇ ਹੜ੍ਹ ਪੀੜਤ ਇਲਾਕਿਆਂ ਦਾ ਦੌਰਾ ਕਰਨ ਤੋਂ ਬਾਅਦ ਇਹ ਬਿਆਨ ਦੇ ਦਿੰਦੇ ਆ ਕਿ ਅਸੀਂ ਹਰ ਇੱਕ ਦੇ ਨੁਕਸਾਨ ਦੀ ਭਰਪਾਈ ਕਰਾਂਗੇ। ਤੇ ਇਹ ਤਾਂ ਨਹੀਂ ਅਸੀਂ ਲਗਾਤਾਰ ਗੱਲਾਂ ਦਾ ਹੀ ਕੜਾਹ ਕਰਦੇ ਆਂ ਤੇ ਅਲਟੀਮੇਟਲੀ ਇਹਦੇ ਵਿੱਚੋਂ ਨਿਕਲਦਾ ਕੁਝ ਨਹੀਂ। ਅੱਜ ਕੱਲ੍ਹ ਬਰਸਾਤਾਂ ਦਾ ਮੌਸਮ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਲਗਾਤਾਰ ਭਾਰਤ ਦੇ ਇਸ ਖਿੱਤੇ ਵਿੱਚ, ਜਿਹਦੇ ਵਿੱਚ Punjab, ਜੰਮੂ ਕਸ਼ਮੀਰ, ਹਿਮਾਚਲ ਆਉਂਦਾ ਹੈ, ਇਸ ਦੇ ਵਿੱਚ ਲਗਾਤਾਰ ਕਦੇ ਬੱਦਲ ਫਟਣ ਦੀਆਂ, ਕਦੇ ਹੜ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਉਹ ਅਕਸਰ ਦੇਖਣ ਨੂੰ ਮਿਲਦੀਆਂ। ਪਾਣੀ ਦੇ ਵੱਧ ਰਹੇ ਵਹਾਅ ਦੇ ਨਾਲ ਬਹੁਤ ਸਾਰੇ ਲੋਕ ਘਰਾਂ ਤੋਂ ਬੇਘਰ ਹੋ ਗਏ ਤੇ ਬਾਰਡਰ ਦੇ ਇਲਾਕਿਆਂ ਦੇ ਵਿੱਚ ਜਿੱਥੇ satluj ਦਾ ਤੇ ਬਾਕੀ ਦਰਿਆਵਾਂ ਦਾ ਪਾਣੀ ਭਰ ਰਿਹਾ ਹੈ, ਉਹਨਾਂ ਦੇ ਵਿੱਚ ਲੋਕ ਆਪਣੇ ਘਰ ਛੱਡਣ ਨੂੰ ਵੀ ਮਜਬੂਰ ਹੋਏ ਪਏ ਹੈ। ਕੀ ਇਸ ਕੁਦਰਤੀ ਆਫਤ ਦਾ ਕੋਈ ਇੰਤਜ਼ਾਮ ਕੀਤਾ ਹੋਇਆ ਹੈ, ਜਾਂ ਇਹ ਕੁਦਰਤੀ ਆਫਤ ਜਦੋਂ ਆਉਂਦੀ ਆ ਉਸ ਤੋਂ ਪਹਿਲਾਂ ਸਿਰਫ ਤੇ ਸਿਰਫ ਗੱਲਾਂ ਹੀ ਹੁੰਦੀਆਂ ਤੇ ਆਫਤ ਆਉਣ ਤੋਂ ਬਾਅਦ ਲੋਕ ਆਪਣੀ ਮੁਸੀਬਤ ਨੂੰ ਆਪ ਝੱਲਣ ਦੀ ਕੋਸ਼ਿਸ਼ ਕਰਦੇ ਹੈ? ਅੱਜ ਕੱਲ੍ਹ ਹਾਲਾਤ ਇਹ ਬਣੇ ਹੋਏ ਹੈ ਕਿ ਵੱਖ-ਵੱਖ ਡੈਮ ਹੈ ਜਿਨ੍ਹਾਂ ਦੇ ਵਿੱਚ ਪਾਣੀ ਨੂੰ ਸਟੋਰ ਕੀਤਾ ਜਾਂਦਾ, ਉਹਦਾ ਭੰਡਾਰੀਕਰਨ ਕੀਤਾ ਜਾਂਦਾ ਹੈ। ਤਕਰੀਬਨ ਸਾਰੇ ਡੈਮ ਹੈ ਜਿਹੜੇ ਉਹ ਖਤਰੇ ਦੇ ਨਿਸ਼ਾਨ ਤੋਂ ਜਾਂ ਉੱਪਰ ਚਲੇ ਗਏ ਜਾਂ ਖਤਰੇ ਦੇ ਨਿਸ਼ਾਨ ਤੱਕ ਪਹੁੰਚਣ ਵਾਲੇ ਹੈ। ਇੱਕ ਦੋ ਦਿਨ ਪਹਿਲਾਂ bhakra Dam ਬਾਰੇ ਵੀ ਕਿਹਾ ਜਾਂਦਾ ਸੀ ਕਿ ਉਹ ਖਤਰੇ ਦੇ ਨਿਸ਼ਾਨ ਦੇ ਨੇੜੇ ਪਹੁੰਚਣ ਵਾਲਾ ਹੈ ਤੇ ਇਸ ਕਰਕੇ ਉਸ ਦੇ ਵੀ ਫਲੱਡ ਗੇਟ ਖੋਲ੍ਹੇ ਗਏ ਸੀ ਤੇ ਉਹ ਫਲੱਡ ਗੇਟ ਖੋਲ੍ਹਣ ਦੇ ਨਾਲ ਬਹੁਤ ਸਾਰੇ ਹਿੱਸਿਆਂ ਦੇ ਵਿੱਚ ਤੇਜ਼ੀ ਨਾਲ ਪਾਣੀ ਭਰਿਆ। ਚੰਡੀਗੜ੍ਹ ਤੇ ਉਹਦੇ ਨਾਲ ਲੱਗਦੇ ਇਲਾਕੇ, ਨਵਾਂ ਗਾਉਂ ਵਿਸ਼ੇਸ਼ ਤੌਰ ਤੇ, ਉੱਥੇ ਹੜ੍ਹ ਵਰਗੇ ਹਾਲਾਤ ਬਣੇ। ਇਸੇ ਤਰੀਕੇ ਨਾਲ Sukhna Lake ਤੇ 1, 2, 3, 4 ਵਾਰ ਗੇਟ ਲਗਾਤਾਰ ਖੋਲ੍ਹੇ ਗਏ, ਉਹਦੇ ਨਾਲ ਘੱਗਰ ਦੇ ਵਿੱਚ ਪਾਣੀ ਆਇਆ ਤੇ ਉਹਦੇ ਨਾਲ ਵੀ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਪਾਣੀ ਦੀ ਭਾਰੀ ਮਾਰ ਹੈ ਜਿਹੜੀ ਦੇਖਣ ਨੂੰ ਮਿਲੀ। ਹੁਣ ਜਦੋਂ ਅਸੀਂ ਇਹਨਾਂ ਸਾਰੀਆਂ ਗੱਲਾਂ ਦੀ ਚਰਚਾ ਕਰਦੇ ਹਾਂ ਤਾਂ ਜਦੋਂ ਹਰ ਸਾਲ ਸਾਨੂੰ ਪਤਾ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਵੱਡੇ ਪੱਧਰ ਤੇ ਪਾਣੀ ਦੀ ਮਾਰ ਹੈ ਜਿਹੜੀ ਕਈ ਸ਼ਹਿਰਾਂ ਨੂੰ, ਪਿੰਡਾਂ ਨੂੰ, ਕਸਬਿਆਂ ਨੂੰ ਝੱਲਣੀ ਪੈਂਦੀ ਹੈ, ਕੀ ਅਸੀਂ ਉਸ ਦਾ ਕੋਈ ਪ੍ਰਬੰਧਨ ਕੀਤਾ ਹੈ? ਕੀ ਅਸੀਂ ਹੜ੍ਹਾਂ ਬਾਰੇ ਓਨੇ ਸੈਂਸਿਟਿਵ ਹਾਂ ਜਿੰਨੀ ਤੇਜ਼ੀ ਦੇ ਨਾਲ ਇਹ ਲੋਕਾਂ ਦਾ ਨੁਕਸਾਨ ਕਰਦੇ ਹੈ? ਕਿਤੇ ਇਹ ਤਾਂ ਨਹੀਂ ਅਸੀਂ ਲਗਾਤਾਰ ਗੱਲਾਂ ਦਾ ਹੀ ਕੜਾਹ ਕਰਦੇ ਹਾਂ ਤੇ ਅਲਟੀਮੇਟਲੀ ਇਹਦੇ ਵਿੱਚੋਂ ਨਿਕਲਦਾ ਕੁਛ ਨਹੀਂ। ਅਸੀਂ ਸਾਰੇ ਜਾਣਦੇ ਹਾਂ ਕਿ 2 ਸਾਲ ਪਹਿਲਾਂ Patiala ਬੁਰੀ ਤਰ੍ਹਾਂ ਹੜ੍ਹਾਂ ਦੀ ਮਾਰ ਵਿੱਚ ਆਇਆ ਸੀ, ਪਰ ਉਸ ਤੋਂ ਬਾਅਦ ਬੜੇ ਵੱਡੇ ਵੱਡੇ ਬਿਆਨ ਆਏ, ਅਸੀਂ ਇਸ ਤਰੀਕੇ ਨਾਲ ਕਰਾਂਗੇ, ਪਾਣੀ ਦਾ ਇਹ ਪ੍ਰਬੰਧ ਕਰਾਂਗੇ। ਪ੍ਰਬੰਧ ਕਰਨਾ ਤਾਂ ਦੂਰ ਦੀ ਗੱਲ ਹੈ, ਹਾਲਾਤ ਹੁਣ ਇਹ ਬਣੇ ਹੋਏ ਹੈ ਕਿ ਜਿਹੜੇ ਪਹਿਲਾਂ ਤੋਂ ਸਿਆਣਪ ਦੇ ਨਾਲ ਛੱਡੇ ਹੋਏ ਪਾਣੀ ਵਗਣ ਦੇ ਰਸਤੇ ਸੀ, ਅਸੀਂ ਉਹਨਾਂ ਨੂੰ ਵੀ ਕਲੋਨੀਆਂ ਬਣਾ ਕੇ ਵੇਚਣਾ ਸ਼ੁਰੂ ਕੀਤਾ। ਵੱਡੇ ਪੱਧਰ ਤੇ ਉਹਨਾਂ ਦੇ ਵਿੱਚ ਭਰਤ ਪਾਈ। ਕੁਦਰਤੀ ਤੌਰ ਤੇ ਜਿਹੜਾ ਪਾਣੀ ਦਾ ਵਹਾਅ ਸੀ ਉਸ ਨੂੰ ਅਸੀਂ ਬਹੁਤ ਤੇਜ਼ੀ ਨਾਲ ਰੋਕਦੇ ਜਾ ਰਹੇ ਹਾਂ।
ਇਹਦੇ ਨਾਲ ਹੋਣਾ ਕੀ ਹੈ ਕਿ ਪਟਿਆਲੇ ਦੀਆਂ ਜਿਹੜੀਆਂ ਨਦੀਆਂ, ਜੇ ਵਿਸ਼ੇਸ਼ ਤੌਰ ਤੇ ਗੱਲ ਕੀਤੀ ਜਾਵੇ, ਵੱਡੀ ਨਦੀ ਅਤੇ ਛੋਟੀ ਨਦੀ, ਜਿਨ੍ਹਾਂ ਦਾ ਟੋਟਲ ਲੈਂਥ ਹੈ ਜਿਹੜੀ ਉਹ 5, 7, 10 ਕਿਲੋਮੀਟਰ ਤੋਂ ਜ਼ਿਆਦਾ ਨਹੀਂ ਬਣਦੀ, ਇੱਕ ਥਾਂ ਤੋਂ ਆ ਕੇ ਨਦੀ ਬਣਦੀ ਹੈ ਤੇ ਅਗਲੇ ਥਾਂ ਤੇ ਜਾ ਕੇ ਉਹ ਖੇਤਾਂ ਦੇ ਵਿੱਚ ਖੁੱਲ੍ਹ ਜਾਂਦੀ ਸੀ। ਹੁਣ ਹਾਲਾਤ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ Punjab ਦੇ, ਇਕੱਲੇ ਪਟਿਆਲੇ ਦੇ ਨਹੀਂ ਹੈ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਇੰਨਾ ਵਿਕਰਾਲ ਰੂਪ ਧਾਰਨ ਕਰਨਗੇ ਜਿਹਦੇ ਬਾਰੇ ਤੁਸੀਂ ਅੱਜ ਕਿਆਸ ਵੀ ਨਹੀਂ ਕਰ ਸਕਦੇ। ਜੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਪੱਧਰ ਤੇ ਪਾਣੀ ਛੱਡਿਆ ਗਿਆ, ਜਿੰਨੇ ਵੱਡੇ ਪੱਧਰ ਤੇ ਸ਼ਾਹਰਾਹ ਬਣ ਰਹੇ ਹੈ, ਜਿੰਨੇ ਵੱਡੇ ਪੱਧਰ ਤੇ ਸੜਕਾਂ ਨੂੰ ਉੱਚੇ ਕੀਤਾ ਜਾ ਰਿਹਾ ਹੈ, ਜਿਸ ਪੱਧਰ ਤੇ ਰਿੰਗ ਰੋਡ ਬਣਾਈਆਂ ਜਾ ਰਹੀਆਂ ਸ਼ਹਿਰਾਂ ਦੇ ਵਿੱਚ, ਉਹਨਾਂ ਦੇ ਨਾਲ ਕੀ ਹੋ ਰਿਹਾ ਹੈ ਕਿ ਆਮ ਤੌਰ ਤੇ ਜਿੱਥੋਂ ਦੀ ਪਾਣੀ ਵਗਦਾ ਸੀ, ਉਹਨਾਂ ਸਾਰੀਆਂ ਥਾਵਾਂ ਨੂੰ 3 ਤੋਂ 4, 5 ਫੁੱਟ ਤੱਕ ਉੱਚਾ ਕੀਤਾ ਗਿਆ ਹੈ। ਉਹਦੇ ਨਾਲ ਪਾਣੀ ਦਾ ਜਿਹੜਾ ਕੁਦਰਤੀ ਵਹਾਅ ਸੀ, ਜਿਹਦੇ ਨਾਲ ਪਾਣੀ ਨੇ ਲੰਮੇ ਖੇਤਰ ਵਿੱਚ ਫੈਲਣਾ ਸੀ, ਉਹ ਸਾਰੇ ਦਾ ਸਾਰਾ ਵਹਾਅ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਰਿਹਾ ਹੈ। ਇਸੇ ਕਰਕੇ ਕੀ ਹੁੰਦਾ ਹੈ ਕਿ ਇੱਕ ਜਗ੍ਹਾ ਦੇ ਵਿੱਚ ਪਾਣੀ ਭਰਦਾ ਹੈ, ਉਸ ਤੋਂ ਬਾਅਦ ਅੱਗੇ ਰੋਕ ਆ ਜਾਂਦੀ ਹੈ, ਫਿਰ ਹੋਰ ਤੇਜ਼ੀ ਨਾਲ ਪਾਣੀ ਭਰਦਾ, ਹੋਰ ਰੋਕ ਆਉਂਦੀ ਹੈ। ਇਸ ਤਰੀਕੇ ਨਾਲ ਕੀ ਹੁੰਦਾ ਹੈ ਕਿ ਜਿਹੜੇ ਪਾਣੀ ਨੇ ਪਹਿਲਾਂ ਕੁਦਰਤੀ ਤੌਰ ਤੇ ਵਹਾਅ ਦੇ ਵਿੱਚ ਨਿਕਲ ਜਾਣਾ ਸੀ, ਹੁਣ ਉਹ ਵੱਧ ਤੋਂ ਵੱਧ ਘਰਾਂ ਦਾ, ਖੇਤੀ ਦਾ ਤੇ ਆਮ ਲੋਕਾਂ ਦੀ ਜਾਇਦਾਦ ਦਾ ਨੁਕਸਾਨ ਹੈ ਜਿਹੜਾ ਉਹ ਕਰ ਰਿਹਾ ਹੈ। ਹੁਣ ਇਹਦੇ ਵਿੱਚ ਜੇ ਅਸੀਂ ਕਹੀਏ ਕਿ ਕੁਦਰਤ ਅੱਗੇ ਕਿਸ ਦਾ ਜ਼ੋਰ ਹੈ, ਇਸ ਤੇ ਅਸੀਂ ਕਿਸੇ ਨੂੰ ਕਸੂਰਵਾਰ ਠਹਿਰਾ ਨਹੀਂ ਸਕਦੇ। ਇਹ ਗੱਲ ਬਿਲਕੁਲ ਵੀ ਮੰਨਣਯੋਗ ਨਹੀਂ ਹੈ, ਬਿਲਕੁਲ ਇਸ ਨੂੰ ਗਲਤ ਕਿਹਾ ਜਾ ਸਕਦਾ ਹੈ। ਜਦੋਂ ਅਸੀਂ ਇੰਗਲੈਂਡ, ਕੈਨੇਡਾ ਜਾਂ ਹੋਰ ਵਿਕਸਿਤ ਮੁਲਕਾਂ ਦੇ ਵਿੱਚ ਜਾਂਦੇ ਹਾਂ ਤਾਂ ਉੱਥੇ ਅਸੀਂ ਦੇਖਦੇ ਹਾਂ ਜਿਹੜੇ ਪਾਣੀ ਦੇ ਬਹੁਤ ਹਜ਼ਾਰਾਂ ਸਾਲ ਤੋਂ ਕਹਿ ਲਓ, ਸੈਂਕੜੇ ਸਾਲਾਂ ਦਾ ਤਾਂ ਰਿਕਾਰਡ ਵੀ ਉੱਥੇ ਉਪਲਬਧ ਹੋਊਗਾ, ਉਦੋਂ ਤੋਂ ਲੈ ਕੇ ਹੁਣ ਤੱਕ ਜਿੱਥੇ ਵੀ ਕੋਈ ਨਦੀ ਨਾਲਾ ਵਗਦਾ ਸੀ, ਉਸ ਦੇ ਕੁਦਰਤੀ ਵਹਾਅ ਨੂੰ ਰੋਕਿਆ ਨਹੀਂ ਗਿਆ। ਜੇ ਰੋਕ ਕੇ ਕਿਤੇ ਡੈਮ ਬਣਾਇਆ ਗਿਆ ਤਾਂ ਉਹਦਾ ਵੀ ਯੋਗ ਪ੍ਰਬੰਧਨ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸਾਡੇ ਹਾਲਾਤ ਇਹ ਬਣੇ ਹੋਏ ਹੈ, ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਨਦੀ ਅਤੇ ਨਾਲਿਆਂ ਦੇ ਤਲਾਂ ਦੇ ਵਿੱਚ ਮਕਾਨ ਬਣਾਏ ਹੋਏ ਹੈ। ਉਸ ਦੇ ਨਾਲ ਵਾਪਰਦਾ ਕੀ ਹੈ? ਬਹੁਤ ਸਾਰੇ ਸ਼ਾਇਦ ਅਮੀਰ ਵਿਅਕਤੀਆਂ ਦੇ ਰਹਿਣ ਲਈ ਨੋਇਡਾ ਤੇ ਗੁੜਗਾਉਂ ਬਣੇ। ਜਦੋਂ ਇੱਕ ਹੀ ਬਰਸਾਤ ਆਉਂਦੀ ਹੈ ਤਾਂ ਉੱਥੋਂ ਦੇ ਬਹੁਤ ਸਾਰੇ ਇਲਾਕਿਆਂ ਵਿੱਚ 2 ਤੋਂ 3 ਫੁੱਟ ਪਾਣੀ ਭਰਿਆ ਹੁੰਦਾ ਹੈ। ਅਸੀਂ ਅੰਡਰਪਾਸ ਬਣਾਉਣੇ ਆ, ਜਿੰਨੇ ਵੀ ਅੰਡਰਪਾਸ ਬਣੇ ਆ, ਜੇ 50 ਅੰਡਰਪਾਸ ਤੁਸੀਂ ਸਰਵੇ ਦੇ ਤੌਰ ਤੇ ਲੈ ਕੇ ਚੱਲੋ ਤਾਂ ਮੁਸ਼ਕਲ ਨਾਲ ਉਹਨਾਂ ਚੋਂ 5 ਐਸੇ ਹੋਣਗੇ ਜਿਨ੍ਹਾਂ 'ਚ ਬਰਸਾਤਾਂ ਵੇਲੇ ਪਾਣੀ ਨਾ ਖੜਦਾ ਹੋਵੇ, ਜਿੱਥੋਂ ਦੀ ਬਰਸਾਤਾਂ ਦੇ ਬਾਵਜੂਦ ਵੀ ਲੰਘਣ ਦਾ ਰਸਤਾ ਬਚਦਾ ਹੋਵੇ। ਇਸ ਲਈ ਸਾਡੇ ਕਿਤੇ ਨਾ ਕਿਤੇ ਜਿਹੜੀ ਕੰਪਰੀਹੈਂਸਿਵ ਪਲੈਨਿੰਗ ਹੈ ਸਾਡੀ, ਉਹਦੇ ਤੇ ਵੱਡੇ ਪੱਧਰ ਦੀ ਕਮੀ ਹੈ ਜਿਹੜੀ ਉਹ ਦੇਖਣ ਨੂੰ ਮਿਲਦੀ ਹੈ। ਅਸੀਂ ਇੱਕ ਚੀਜ਼ ਕਰਨ ਵੇਲੇ ਦੂਸਰੀ ਨੂੰ ਬਿਲਕੁਲ ਹੀ ਅੱਖੋਂ ਪਰੋਖੇ ਕਰ ਦਿੰਦੇ ਹਾਂ। ਅੱਜ ਦੇ ਹਾਲਾਤ ਇਹ ਬਣੇ ਹੋਏ ਹੈ ਕਿ ਬੱਦਲ ਫਟਣ ਦੀਆਂ ਘਟਨਾਵਾਂ ਨਾਲ ਸਾਡੇ ਪਿੰਡ ਵਹਿ ਰਹੇ ਹੈ ਤੇ ਜਿਹੜਾ ਹੁਣੇ ਸਾਡੇ ਕੋਲੇ ਨਵੀਂ ਘਟਨਾ ਦਾ ਪਤਾ ਲੱਗਿਆ ਸੀ ਕਿ ਜੰਮੂ ਅਤੇ ਕਸ਼ਮੀਰ ਵਿੱਚ ਭਾਰੀ ਤਬਾਹੀ ਮੱਚੀ ਸੀ ਬੱਦਲ ਫਟਣ ਨਾਲ, ਜਦੋਂ ਉਹਨਾਂ ਵਿਗਿਆਨੀਆਂ ਨੂੰ ਜਿਹੜੇ ਇਸ ਗੱਲ ਨੂੰ ਜਾਣਦੇ ਆ ਕਿ ਨੁਕਸਾਨ ਕਿਵੇਂ ਹੋਣਾ ਹੈ, ਉਹਨਾਂ ਨੂੰ ਪੁੱਛਿਆ ਗਿਆ ਤਾਂ ਉਹਨਾਂ ਨੇ ਇਹ ਤਰਕ ਦਿੱਤਾ ਕਿ ਇੱਥੇ ਠੀਕ ਤਰੀਕੇ ਨਾਲ ਜਦੋਂ ਵੀ ਨਵੇਂ ਪ੍ਰੋਜੈਕਟ, ਨਵੀਆਂ ਸੜਕਾਂ, ਨਵੀਆਂ ਸੁਰੰਗਾਂ ਬਣਾਈਆਂ ਜਾਂਦੀਆਂ, ਉਸ ਇਲਾਕੇ ਦਾ ਸਰਵੇ ਨਹੀਂ ਕੀਤਾ ਗਿਆ ਜਾਂ ਉਹਨਾਂ ਗੱਲਾਂ ਨੂੰ ਧਿਆਨ ਦੇ ਵਿੱਚ ਨਹੀਂ ਰੱਖਿਆ ਗਿਆ ਜਿਨ੍ਹਾਂ ਨਾਲ ਇਹ ਬਚਾਅ ਹੋ ਸਕਦਾ ਸੀ। ਅੱਜ ਪਹਾੜਾਂ ਦੇ ਵਿੱਚੋਂ ਸੜਕ ਕੱਢਣ ਲਈ ਅਸੀਂ ਬਲਾਸਟ ਟੈਕਨਾਲੋਜੀ ਦੀ ਵਰਤੋਂ ਕਰ ਰਹੇ ਹਾਂ। ਉਹਦੇ ਨਾਲ ਬਹੁਤ ਸਾਰੇ ਪਹਾੜ ਹੈ ਜਿਹੜੇ ਉਹ ਖੋਖਲੇ ਹੋ ਜਾਂਦੇ ਹੈ, ਉਹਨਾਂ ਦੇ ਵਿੱਚ ਪਾਣੀ ਪੈਂਦਾ ਹੈ। ਅੱਜ ਤੋਂ ਇੱਕ ਦਹਾਕਾ ਪਹਿਲਾਂ, ਦੋ ਦਹਾਕੇ ਪਹਿਲਾਂ ਇਸ ਕਿਸਮ ਦੀਆਂ ਘਟਨਾਵਾਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਸੀ ਕਿ ਪੂਰੇ ਦਾ ਪੂਰਾ ਪਹਾੜ ਹੀ ਥੱਲੇ ਆ ਗਿਆ, ਰਸਤੇ ਬੰਦ ਕਰਤੇ। ਹੁਣ ਜਿਹੜੇ ਵੱਡੇ ਰਸਤੇ ਅਸੀਂ ਸੁਵਿਧਾ ਲਈ, ਸਹੂਲਤ ਲਈ ਬਣਾਏ ਸੀ, ਉਹਨਾਂ ਦੇ ਵਿੱਚੋਂ ਬਹੁਤੇ ਬਰਸਾਤਾਂ ਦੇ ਦਿਨਾਂ ਦੇ 2-3 ਮਹੀਨਿਆਂ ਦੇ ਵਿੱਚ ਉਹ ਬੰਦ ਹੀ ਰਹਿੰਦੇ ਹੈ। ਪਾਣੀ ਨਾਲ ਲੋਕਾਂ ਦੀਆਂ ਫਸਲਾਂ ਦਾ ਨੁਕਸਾਨ ਹੁੰਦਾ ਹੈ। ਅੱਜ ਤੋਂ ਤਕਰੀਬਨ ਜੇ 50 ਸਾਲ ਜਾਂ 60 ਸਾਲ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਉਸ ਸਮੇਂ ਵੀ ਬਰਨਾਲਾ, ਉਸ ਤੋਂ ਬਾਅਦ ਮੌੜ Mandi, ਅੱਗੇ ਜੇ ਰਾਮਾ Mandi ਤੱਕ ਦੀ ਗੱਲ ਕਰੀਏ ਤਾਂ ਇੱਥੇ ਸੇਮ ਨਾਲੇ ਬਣਾਏ ਹੋਏ ਸੀ। ਭਾਵੇਂ ਉਹਨਾਂ ਵਿੱਚ ਪਾਣੀ ਕਦੇ ਕਦਾਈ ਆਉਂਦਾ ਸੀ, ਪਰ ਫਿਰ ਵੀ ਉਹ ਪਹਿਲਾਂ ਪ੍ਰਬੰਧਨ ਕੀਤਾ ਗਿਆ ਸੀ ਕਿ ਜੇ ਕਦੇ ਪਾਣੀ ਆਇਆ ਤਾਂ ਉਸ ਨੂੰ ਉਹ ਸਾਂਭ ਸਕਣ। ਅੱਜ ਅਸੀਂ ਨਵੇਂ ਨਾਲੇ ਬਣਾਉਣੇ ਤਾਂ ਦੂਰ ਦੀ ਗੱਲ, ਜਿਹੜੇ ਪੁਰਾਣੇ ਹੋਏ ਸਾਡੇ ਨਾਲੇ ਬਣੇ ਹੋਏ ਸੀ ਉਹਨਾਂ ਨੂੰ ਵੀ ਬੁਰੀ ਤਰ੍ਹਾਂ ਖਰਾਬ ਕੀਤਾ ਹੋਇਆ ਹੈ, ਟੁੱਟੇ ਹੋਏ ਆ, ਉਹਨਾਂ ਦੀ ਕਿਤੇ ਮੁਰੰਮਤ ਨਹੀਂ ਹੋਈ। ਮੈਨੂੰ ਨਹੀਂ ਲੱਗਦਾ ਕਿ ਪਿਛਲੀ ਅੱਧੀ ਸਦੀ ਦੇ ਵਿੱਚ ਕੋਈ ਵੀ ਐਸਾ ਪਾਣੀ ਦੇ ਬਚਾਓ ਦੇ ਪ੍ਰਬੰਧਨ ਵਾਸਤੇ ਅਸੀਂ ਨਵਾਂ ਨਾਲਾ, ਨਦੀ, ਡੈਮ ਜਾਂ ਇਸ ਕਿਸਮ ਦਾ ਕੋਈ ਕਾਰਜ ਕੀਤਾ ਹੈ। ਜੇ ਇਸ ਕਿਸਮ ਦੀਆਂ ਸਹੂਲਤਾਂ, ਇਸ ਕਿਸਮ ਦਾ ਪ੍ਰਬੰਧਨ ਨਾ ਕੀਤਾ ਤਾਂ ਉਹ ਦਿਨ ਦੂਰ ਨਹੀਂ ਜੇ ਕਿਤੇ ਆਫਤ ਥੋੜ੍ਹੀ ਵੱਡੀ ਪੱਧਰ ਤੇ ਆਈ, ਜੇ ਕਿਤੇ ਸਾਡੇ ਭਾਖੜਾ ਨਹਿਰ ਵਰਗੀ ਵੱਡੀ ਨਹਿਰ ਕਿਤੇ ਟੁੱਟਦੀ ਹੈ ਤਾਂ ਉਹਦਾ ਪਾਣੀ ਜਿਸ ਪ੍ਰਕਾਰ ਦੀਆਂ ਅਸੀਂ ਕੁਦਰਤੀ ਵਹਿਣ ਦੇ ਵਿੱਚ ਰੋਕਾਂ ਬਣਾ ਰਹੇ ਹਾਂ ਪਾਣੀ ਦੇ, ਉਸ ਦੇ ਨਾਲ ਹੋਰ ਵੀ ਵਿਕਰਾਲ ਤੇ ਮਾਰੂ ਰੂਪ ਆਉਣ ਵਾਲੇ ਦਿਨਾਂ ਦੇ ਵਿੱਚ ਸਾਹਮਣੇ ਆ ਸਕਦਾ ਹੈ। ਇਸ ਲਈ ਅਜੇ ਵੀ ਕੁਛ ਨਹੀਂ ਵਿਗੜਿਆ। ਜਿਹੜੀਆਂ ਜਿਹੜੀਆਂ ਵੀ ਸੜਕਾਂ ਦੇ ਵਿੱਚੋਂ ਜਿੱਥੋਂ ਵੀ ਪਾਣੀ ਦਾ ਕੁਦਰਤੀ ਵਹਾਅ ਸੀ, ਉਸ ਵਹਾਅ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ। ਉਹਦੇ ਥੱਲੇ ਦੀ ਪਾਣੀ ਕਿਵੇਂ ਵਗੇ, ਉਹਨਾਂ ਪਾਣੀਆਂ ਨੂੰ ਛੋਟੇ ਡੈਮ ਬਣਾ ਕੇ ਉਹਨਾਂ ਦਾ ਪ੍ਰਬੰਧਨ ਕਿਵੇਂ ਹੋ ਸਕਦਾ ਹੈ, ਇਹਦੇ ਵੱਲ ਧਿਆਨ ਦੇਣਾ ਚਾਹੀਦਾ ਹੈ। ਇਕੱਲੇ ਬਿਆਨ ਦੇ ਕੇ, ਹੈਲੀਕਾਪਟਰ ਤੋਂ ਉੱਪਰੋਂ ਨਿਗਾਹ ਮਾਰ ਕੇ ਕਿ ਕਿੱਥੇ ਕਿੱਥੇ ਪਾਣੀ ਜ਼ਿਆਦਾ ਆਇਆ, ਜਾਂ ਦੋ ਚਾਰ ਰਾਜਨੀਤਿਕ ਨੇਤਾ ਜਿਹੜੇ ਕਿਸ਼ਤੀ ਦੇ ਵਿੱਚ ਬੈਠ ਕੇ ਹੜ੍ਹ ਪੀੜਤ ਇਲਾਕਿਆਂ ਦਾ ਦੌਰਾ ਕਰਨ ਤੋਂ ਬਾਅਦ ਇਹ ਬਿਆਨ ਦੇ ਦਿੰਦੇ ਆ ਕਿ ਅਸੀਂ ਹਰ ਇੱਕ ਦੇ ਨੁਕਸਾਨ ਦੀ ਭਰਪਾਈ ਕਰਾਂਗੇ। ਪਰ ਦੋਸਤੋ, ਅਸੀਂ ਸਾਰੇ ਜਾਣਦੇ ਹਾਂ ਕੋਈ ਭਰਪਾਈ ਨਾ ਤਾਂ 3 ਸਾਲ ਪਹਿਲਾਂ ਆਏ ਹੜ੍ਹਾਂ ਦੀ ਕੀਤੀ ਗਈ ਤੇ ਨਾ ਹੀ ਜਿਹੜੀਆਂ ਅੱਜ ਫਸਲਾਂ ਮਰ ਰਹੀਆਂ, ਹੜ੍ਹ ਆ ਰਹੇ ਹੈ, ਜ਼ਮੀਨ ਖੁਰ ਰਹੀ ਹੈ, ਇਹਦੀ ਕੀਤੀ ਜਾਣੀ ਹੈ। ਇਸ ਕਰਕੇ ਜੇ ਅਸੀਂ ਇਹ ਕਹਿੰਦੇ ਹਾਂ ਕਿ ਸਾਡਾ ਰਾਜ ਹੈ ਜਿਹੜਾ, ਸਾਡਾ ਜਿਹੜਾ ਮੁਲਕ ਹੈ, ਉਹ ਸਰਕਾਰ ਆਸਰੇ ਹੈ, ਮੈਨੂੰ ਇਹ ਲੱਗਦਾ ਕਿ ਕੁਦਰਤੀ ਆਫਤਾਂ ਸਾਹਮਣੇ ਭਾਵੇਂ ਕਿਸੇ ਵੀ ਰਾਜ ਦੀ ਗੱਲ ਕੀਤੀ ਜਾਵੇ, ਉਹ ਸਾਰੇ ਦੇ ਸਾਰੇ ਸਰਕਾਰ ਦੀ ਬਜਾਏ ਹੁਣ ਰੱਬ ਆਸਰੇ ਹੀ ਹੈ। ਇਸ ਕਰਕੇ ਇਹ ਪ੍ਰਬੰਧਨ ਵੱਲ ਜੇ ਅਜੇ ਵੀ ਧਿਆਨ ਨਾ ਦਿੱਤਾ ਤਾਂ ਅਸੀਂ ਇਹੀ ਕਹਿ ਸਕਦੇ ਹਾਂ ਕਿ ਸਾਡੀ ਸਰਕਾਰ ਰਾਖੀ ਨਹੀਂ ਕਰੂਗੀ, ਫਿਰ ਤਾਂ ਸਾਡਾ ਸਾਰਿਆਂ ਦਾ ਰੱਬ ਹੀ ਰਾਖਾ। ਧੰਨਵਾਦ।